ਉਹ ਕਿਵੇਂ ਰਾਮਿਆ?
ਉਹ ਠੀਕ ਆ ਤਾਇਆ।
ਕਿਵੇਂ ਵੱਢਿਆ ਪੱਠੇ?
ਵੱਢਿਆਂ ਦੇ।
ਬਹਿ ਜਾ ਸ਼ੇਰਾ, ਬਹਿ ਜਾ, ਗਰਮੀ ਬਹੁਤ ਹੈ।
ਗਰਮੀ ਬਹੁਤ ਆ ਬਈ, ਗਰਮੀ ਬਹੁਤ।
ਗਰਮੀ ਤਾਂ ਚੱਪ ਕੱਢਤੇ ਆ ਹਨਾ।
ਹਾਂ ਹਾਂ
ਤੇ ਉੱਥੇ ਮੈਨੂੰ ਤਾਂ ਲੱਗਦਾ ਕਿਹੜੇ ਤੂੰ ਪੱਠੇ ਵੱਢੇ ਹੋਣੇ ਆ, ਮੈਂ ਇੱਥੇ ਵੇਖੀ ਗਿਆ, ਤੂੰ ਉੱਥੇ ਮੋਬਾਈਲ ਵੇਖੀ ਗਿਆ ਸਾਰੀ ਦਿਹਾੜੀ।
ਹਾਂ। ਉਹ ਤਾਇਆ ਮੇਰੀ ਗੱਲ ਸੁਣ, ਮੈਂ ਪੱਠੇ ਵੀ ਵੱਢਿਆ ਆ ਤੇ ਮੋਬਾਈਲ ਤੇ ਹੁਣ ਕੀ ਕਰਾਂ, ਖਬਰਾਂ ਹੀ ਇਹੋ ਜਿਹੀਆਂ ਇਹਦਾ ਦੇਖਿਆ ਜਾਂਦਾ ਮੋਬਾਈਲ।
ਅੱਛਾ, ਕੀ ਕੀ ਹੋ ਗਿਆ ਖਬਰਾਂ ਨੂੰ?
ਖਬਰਾਂ ਤੈਨੂੰ ਤੂੰ ਘੱਟ ਵੇਣਾਗਾ, ਅੱਗ ਬਹੁਤ ਮੱਚੀ ਪਈ ਐ।
ਅੱਗ ਤਾਂ ਫਿਰ ਲੜਾਈ ਲੱਗੀ ਸੀ ਨਾ।
ਉਹ ਲੜਾਈ ਕਾਹਨੂੰ, ਉਹ ਲੜਾਈ ਵਾਲੀ ਅੱਗ ਨਹੀਂ ਇਹ, ਇਹ ਅੱਗ ਹੋਰੂ ਮੱਚੀ ਵੀ ਐ।
ਹੋਰ? ਅੱਛਾ,
ਜਿਹੜੇ ਪਾਉਂਦੇ ਸੀ ਨਾ ਲੱਚਰਤਾ ਵਾਲੀਆਂ ਵੀਡੀਓ।
ਓਹੋ, ਆ ਜਿਹੜੀ ਉਹ ਕਿਹੜੀ ਆ KAMAL KAUR, ਉਹ ਮਾਰਤੀ।
ਹਾਂ ਹਾਂ, ਉਹ ਮਾਰਤੀ। ਤੂੰ ਹੋਰ ਗੱਲ ਆ।
ਤੇ ਉਹ ਮਾਰੀ ਨਹੀਂ, ਉਹਦਾ ਗੱਲ ਸੁਣਾ ਮੇਰੀ, ਪੰਜਾਬ ਚੋਂ ਗੰਦ ਸਾਫ਼ ਹੋ ਗਿਆ।
ਹਾਂ ਅੱਛਾ।
ਤੂੰ ਵੇਖ, ਇਹ ਕਹਿੰਦੇ ਹੁੰਦੇ ਆ ਨਾ ਵੀ ਇੱਕ ਦਿਨ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਇਹ ਆਉਣਾ ਹੀ ਸੀਗਾ, ਠੀਕ ਹੈ ਨਾ, ਇਹ ਆਉਣਾ ਹੀ ਸੀਗਾ।
ਹਾਂ ਹਾਂ ਹਾਂ, ਆ ਇਹ ਤਾਂ ਗੱਲ ਹੈ। ਹਾਂ ਹਾਂ
ਇਹ ਆਏ ਕੌਮ ਦੇ ਜਦੋਂ ਸਿਰ ਉੱਤੋਂ ਦੀ ਪਾਣੀ ਲੰਘ ਜੇ ਕੋਈ ਯੋਧਾ ਉੱਠ ਹੀ ਖੜਦਾ, ਠੀਕ ਹੈ ਨਾ।
ਹੂੰ
ਇਹ ਹੁਣ ਗੱਲ ਸੁਣਨਾ ਮੇਰੀ ਇੱਕ, ਚੱਲ ਭਾਵਾਂ ਦੀ ਗੱਲ ਸੁਣਨਾ ਮੇਰੀ, ਸਿੰਘਾਂ ਨੇ ਆ ਮਾਰਤੀ, ਮਰਾਤੀ, ਸਭ ਕੁਝ ਹੋ ਗਿਆ, ਠੀਕ ਹੈ।
ਹਾਂ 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 ਹਾਂ
ਲੋਕ ਹਜੇ ਤੱਕ ਨਹੀਂ ਯਾਰ ਗੱਲ ਸੁਣਨਾ ਮੇਰੀ ਮੰਨਣ ਨੂੰ ਤਿਆਰ। ਆ ਵਿੱਚ ਕਹੀ ਜਾਂਦੇ ਆ ਕਮੈਂਟਾਂ ਵਾਲੇ ਜਾਂ ਕੋਈ ਬਦਮਾਨ ਫੇਸਬੁੱਕੀ ਜਿਹੜੇ ਗੱਲ ਸੁਣ ਬੈਠੇ ਆ ਰਜਾਈਆਂ 'ਚ ਏਸੀਆਂ ਮੂਹਰੇ, ਉਹ ਕਹੀ ਜਾਂਦੇ ਆ ਅਗੇ ਉਹ ਆਪਦਾ ਘਰ ਪਾਲਦੀ ਸੀ, ਉਹ ਐਂ ਕਰਦੀ ਸੀ, ਫੋਨਾਂ ਤੇ ਲੱਗੇ ਰਹਿੰਦੇ ਆ ਵੀ ਘਰ ਪਾਲਦੀ ਕੰਜੋ, ਵੀ ਘਰ ਪਾਲਣ ਨੂੰ ਹੋਰ ਸਾਧਨ ਬਹੁਤ ਆ।
ਹਾਂ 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 ਹਾਂ
ਹੁਣ ਆਪਣੇ ਝੋਨਾ ਵੇਖ ਕਿੰਨਾ ਲੱਗ ਹੀ ਜਾਂਦਾ ਕਿ ਨਹੀਂ।
ਬਥੇਰੇ। ਹਾਂ ਹਾਂ
ਤੇ ਰਾਮਿਆ ਵੇਖ ਲਾ, ਹਜ਼ਾਰ ਹਜ਼ਾਰ ਰੁਪਈਆ ਹਰੇਕ ਗਰੀਬ ਮਜ਼ਦੂਰ ਪਾ ਕੇ ਜਾਂਦਾ, ਠੀਕ ਹੈ ਨਾ।
ਹਾਂ ਹਾਂ।
ਤੇ ਗੱਲ ਸੁਣਾ ਮੇਰੀ, ਇਹਨਾਂ ਨੂੰ ਵੀ ਇੱਜ਼ਤ ਲੋੜੀ ਦੀ ਯਾਰ।
ਉਹ ਫਿਰ ਆਏ ਆ ਨਾ ਤਾਇਆ, ਉਹ ਆਏ ਸੀ ਗੱਲ, ਉਹਨਾਂ ਨੇ ਆਪਦੀ ਜ਼ਮੀਰ ਆ ਜਿਹੜੀ ਉਹ ਦਿੱਤੀ ਸੀ ਮਾਰ।
ਹਾਂ, ਉਹ ਤਾਂ ਮਰੀ ਮਰਾਈ ਆ, ਇਹਨਾਂ ਕੋਲੇ ਜ਼ਮੀਨ ਆ।
ਹਾਂ, ਇਹ ਫਿਰ ਜ਼ਮੀਰ ਵਾਲੇ ਆ ਜਿਹੜੇ, ਉਹ ਤਾਂ ਹੁਣ ਆਪਦੇ ਸਰੀਰ ਨੂੰ ਤਕਲੀਫ।
ਹਾਂ, ਤੂੰ ਇੱਧਰ ਨਿਗਾਹ।
ਇੱਕ ਗੱਲ ਹੋਰ ਆ ਤਾਂ, ਤੇਰੀ ਗੱਲ ਵਿੱਚ ਆ, ਮੇਰੀ ਗੱਲ ਤਾਂ ਸੁਣ, ਤੇਰੀ ਗੱਲ ਵਿੱਚ ਤੂੰ ਐ ਵੇਖ, ਉਹਦੇ ਇੱਕ ਜਾਣੀ ਦੇ ਮਰਨ ਨਾਲ ਆ ਜਿੰਨੇ ਲੱਚਰਤਾ ਵਾਲੇ ਸੀ ਸਾਰਿਆਂ ਦੀ ਜ਼ਮੀਰ ਜਿਉਂਦੀ ਹੋ ਗਈ ਹੁਣ।
ਅੱਛਾ, ਤੇ ਉਹ ਖੁਰਪਾ ਕਿੱਡਾ ਕੁ ਹੁੰਦਾ ਨਾਲੀ ਸਾਫ਼ ਕਰਨ, ਉਹ ਇੱਕ ਹੀ ਹੁੰਦਾ ਨਾ, ਸਾਰੇ ਪਿੰਡ ਦੀਆਂ ਸਾਫ਼ ਕਰ ਦਿੰਦਾ, ਠੀਕ ਹੈ।
ਹਾਂ ਹਾਂ, ਸਹੀ ਗੱਲ ਹੈ।
ਇੱਕ ਇੱਕ ਉਹਦੇ ਨਾਲ ਮਰਨਾ ਤੇ ਸਾਰਾ ਗੱਲ ਸੁਣ ਮੇਰੇ ਹਿਸਾਬ ਨਾਲ ਅੱਧਾ ਭਾਰਤ ਸਾਫ਼ ਹੋ ਗਿਆ, ਪੰਜਾਬ ਤਾਂ ਹੋਣਾ ਹੀ ਹੋਣਾ ਹੈ।
ਹਾਂ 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 ਹਾਂ
ਤੇ ਕਈ ਉਹੀ ਗੱਲ ਸੁਣਨਾ ਮੇਰੀ, ਸੋਨੂ ਸੀ ਤੋਂ ਆਲੇ ਵਰਗੇ, ਇਹ ਤੋਂ ਖਾਨੀ ਕੀ ਗਾਂ ਮਰ ਗਈ।
ਹਾਂ
ਉਹ ਵਿਚਾਰਾ ਗੱਲ ਸੁਣ, ਪਹਿਲਾਂ ਹੀ ਉਹਨੂੰ ਤਾਂ ਸੌ ਸੌ ਕੁਛ ਕਹਿ ਕੇ ਬੁਲਾਉਂਦੇ ਹੁੰਦੇ ਸੀ ਵੀ ਤੂੰ ਇੱਥੇ ਐਂ ਬੋਲ, ਉਹ ਵੀ ਮਾਫੀਆਂ ਮੰਗੀ ਜਾਵੇ।
ਹਾਂ ਹਾਂ। ਉਹ ਵਿਚਾਰਾ 3 ਦਿਨ ਹੋ ਗਏ ਮਾਫੀਆਂ ਮੰਗੀ ਜਾਂਦੇ ਨੂੰ ਹਨਾ।
ਹਾਂ, ਵੀ ਗੱਲ ਸੁਣਾ ਮੇਰੀ, ਅੰਮ੍ਰਿਤਪਾਲ ਮਹਿਰੋਂ ਦੀ ਇੱਕ ਗੱਲ ਤਾਂ ਮੈਂ ਕਹਿਣਾ ਵੀ ਠੀਕ ਹੈ ਵੀ ਉਹਨੇ ਕਿਹਾ ਵੀ ਭਾਈ ਜੇ ਕੋਈ ਕਿਸੇ ਨੇ ਚੰਗਾ ਮੰਦਾ ਕੰਮ ਇਦੋਂ ਪਹਿਲਾਂ ਕਰ ਲਿਆ, ਠੀਕ ਹੈ ਨਾ, ਵੀ ਹੁਣ ਮਾਫੀ ਮੰਗ ਲਓ ਯਾਰ, ਗੁਰੂ ਮੂਹਰੇ ਸਮਰੱਥ ਹੋ ਜਾਓ ਵੀ ਗੱਲ ਸੁਣ ਅੱਗੇ ਤੋਂ ਆਪਾਂ ਕਰਦੇ ਨਹੀਂ ਹੈ।
ਹਾਂ ਹਾਂ ਹੂੰ ਹਾਂ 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 ਹਾਂ
ਆ ਬਾਂਦਰਾਂ ਵਾਲੇ ਮੁੰਡੇ ਜੀ ਆ, ਉਹ ਚੰਦ ਦੇ ਬਾਂਦਰ ਕੇ ਉਹ ਗਿੱਦੜਾਂ ਨੂੰ ਪੂਛ ਥੱਲੇ ਹੀ ਵਾੜੀ ਜਾਂਦੇ, ਥੱਲੇ ਹੀ ਵਾੜੀ ਜਾਂਦੇ ਆ।
ਹਾਂ
ਵੀ ਕੰਜੋ ਤੁਸੀਂ ਕਹਿ ਵੀ ਭਾਈ ਮਹਿਰੋਂ ਸਾਹਿਬ ਸਾਥੋਂ ਹੋ ਗਈ ਗਲਤੀ, ਇਦੋਂ ਬਾਅਦ ਨਹੀਂ ਪਾਉਂਦੇ ਭਾਈ, ਠੀਕ ਹੈ ਨਾ।
ਹਾਂ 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 ਹਾਂ
ਤੇ ਇਹਨਾਂ ਨੂੰ ਲੋਕਾਂ ਨੇ ਸਮਝਾਇਆ ਵੀ ਬਹੁਤ ਸੀ ਰਮਿਆ, ਵੇਖ ਲਾ ਮੈਂ ਇਹਨਾਂ ਨੂੰ ਕੀ ਫੋਨ ਫਾਨ ਤੇ ਕਿਹਾ ਸੀ, ਤੇ ਆ ਸੰਤੋਖ ਕਰਕੇ ਜਿਹੜੇ ਆਪਣੇ ਯੂਟਿਊਬਰਾਂ ਮੁੰਡੇ ਹੋਰ ਕਈਆਂ ਨੇ ਇਹਨਾਂ ਨੂੰ ਕਿਹਾ ਸੀਗਾ, ਮੈਂ ਉਹ ਵੀ ਵੇਖੀ ਇਹਨਾਂ ਦੇ ਪੌਡਕਾਸਟਾਂ।
ਹਾਂ ਹਾਂ। ਤੂੰ ਵੀ ਗਿਆ ਸੀ ਇੱਕ ਵਾਰੀ ਤਾਂ ਹਨਾ? ਅੱਛਾ, ਫੋਨ ਕਿਹਾ ਰਿਹਾ ਸੀ, ਫੋਨ ਕਰਿਆ। ਹਾਂ ਹਾਂ ਹੂੰ ਹਾਂ
ਇਹਦਾ ਕਿਹਾ ਕਰਨ ਗੱਲ ਸੁਣਨਾ ਮੇਰੀ, ਸਾਨੂੰ ਨਾ ਵੇਖੇ ਕੋਈ, ਸਾਡੀ ਰਿਸ਼ਤੇਦਾਰੀ ਵੀ ਕਿਸੇ ਨਾਲ ਨਹੀਂ।
ਹਾਂ ਹਾਂ
ਉਹ ਕੰਜੋ ਗੱਲ ਸੁਣੇ, ਮਾਨਸ ਦੀ ਹੀ ਇੱਕ ਵਾਰੀ ਮਿਲੀ ਰਮਿਆ।
ਹਾਂ ਹਾਂ ਹੂੰ
ਇਹ ਜਿਹੜੇ ਆਪਾਂ ਭੈਣ ਭਰਾ ਯਾਰ ਮਿੱਤਰ ਹੁਣ ਇਕੱਠੇ ਆ ਨਾ, ਇਹ ਮਰ ਕੇ ਦੁਬਾਰਾ ਨਹੀਂ ਮਿਲਦੇ ਹੈ।
ਹੂੰ ਹਾਂ, ਇਹ ਤਾਂ ਗੱਲ ਹੈਗੀ ਆ ਵੀ, ਸਹੀ ਗੱਲ ਆ।
ਤੇ ਕੀ ਉੱਥੇ ਧਰਮਰਾਜ ਨੂੰ ਮੂੰਹ ਵਿਖਾਵਾਂਗੇ ਵੀ ਅਸੀਂ ਉੱਥੇ ਗੱਲ ਸੁਣਨਾ ਮੇਰੀ ਕੀ ਵਿਖਾਉਂਦੇ ਰਹੇ, ਦੁਨੀਆ ਨੂੰ ਗੰਦ ਵਿਖਾਉਂਦੇ ਰਹੇ ਹੈ।
ਆ ਹੂੰ ਹਾਂ ਹਾਂ
ਤੇ ਇਹ ਤਾਂ ਕੰਮ ਨਾ ਮੈਂ ਤੁਹਾਨੂੰ ਗੱਲ ਸੁਣਾ ਰਾਮਿਆ, ਬਹੁਤ ਭੈੜਾ ਹੋ ਗਿਆ ਸੀ, ਇਹ ਸਿਰ ਤੋਂ ਪਾਣੀ ਲੰਘ ਗਿਆ ਸੀ ਹੁਣ।
ਹਾਂ ਹਾਂ, ਗੱਲ ਤਾਂ ਇਹ ਹੈਗੀ ਆ।
ਇਹ ਗੱਲ ਸੁਣਨਾ ਮੇਰੀ, ਆਪਦੇ ਜਵਾਕਾਂ ਮੇਰੇ ਤੂੰ ਵੇਖ, ਤੇਰੇ ਭਾਵੇਂ ਮੁੰਡਾ ਹੈ, ਆਪਾਂ ਯਾਰ ਗੱਲ ਕੁੜੀਆਂ ਬੁੜੀਆਂ ਕੋਲੇ ਗੱਲ ਸੁਣ, ਜਵਾਕਾਂ ਕੋਲੇ ਫੋਨ ਹੀ ਨਹੀਂ ਖੋਲ ਸਕਦੇ ਸੀ ਹੈ।
ਹਾਂ ਹਾਂ, ਤੇ ਕੋਲੇ ਬਹਿ ਕੇ ਫੋਨ ਖੋਲ ਹੀ ਨਹੀਂ ਸਕਦੇ ਸੀ। ਹਾਂ ਹਾਂ, ਇਹ ਤਾਂ ਗੱਲ ਹੈਗੀ ਆ ਬਈ।
ਰਾਮਿਆ ਇਸ ਗੱਲ ਨੂੰ ਹੁਣ ਆਪਾਂ ਕਿਹੜਾ ਜਵਾਕ ਹੈ ਕਿ ਨਹੀਂ।
ਹਾਂ ਹਾਂ ਹਾਂ
ਤੇ ਬਾਕੀ ਸਿਰੇ ਹੁਣ ਵੇਖ ਲਾ ਗੱਲ ਸੁਣਨਾ ਮੇਰੀ, ਉਹਨੇ ਮਹਿਰੋਂ ਨੇ ਵਿਚਾਰੇ ਨੇ ਗੱਲ ਸੁਣਨਾ ਮੇਰੀ, ਚੱਲ ਭਾਵਾਂ ਦੀ ਕਿਵੇਂ ਧਮਕੀ ਸਮਝ ਲਓ ਇਹਨਾਂ ਨੂੰ, ਭਾਵਾਂ ਮੋਹ ਪਿਆਰ ਨਾਲ ਸਮਝ ਲਓ।
ਹਾਂ
ਤੇ ਸਾਰੇ ਪੰਜਾਬ 'ਚ ਹੁਣ ਗੱਲ ਸੁਣਨਾ ਮੇਰੀ, ਹਰੇਕ ਦੀਆਂ ਆਈ ਜਾਂਦੀਆਂ ਵੀ ਭਾਈ ਅਸੀਂ ਕੋਈ ਅਣਜਾਣੇ 'ਚ ਗਲਤੀ ਕੀਤੀ ਹੈ, ਚਲੋ ਠੀਕ ਹੈ ਆਪਾਂ ਕਹਿੰਦੇ ਯਾਰ ਗੱਲ, ਉਹ ਭੁੱਲਿਆ ਨਹੀਂ ਹੁੰਦਾ ਜਿਹੜਾ ਗੱਲ ਸੁਣਨਾ ਮੇਰੀ ਸ਼ਾਮ ਨੂੰ ਘਰੇ ਹੈ ਜੀ ਹੈ।
ਹਾਂ ਹਾਂ, ਵੀ ਚੱਲ ਮਾਫੀ, ਗਲਤੀ ਦਾ ਮੰਨਦੇ ਆਪਦੀ। ਹਾਂ ਹਾਂ ਹਾਂ।
ਤੇ ਜੇ ਗੱਲ ਸੁਣਨਾ ਮੇਰੀ, ਹਾਂ
ਤੇ ਇੱਕ ਗੱਲ ਤਾਂ ਇਹ ਵੀ ਹੈ, ਇਹਨੂੰ ਨਾਲੇ ਇਹਨੂੰ 2-3 ਸਾਲ ਪਹਿਲਾਂ ਵਾਰਨਿੰਗ ਦਿੱਤੀ ਸੀ, ਭਾਈ ਤੂੰ ਸੁਧਰ ਜਾ, ਸੁਧਰ ਜਾ, ਉਹ ਆਂਦੀ ਮੈਂ ਨਹੀਂ ਸੁਧਰਦੇ।
ਉਹ ਪਤਾ ਕੀ ਆ, ਮੈਂ ਤੁਹਾਨੂੰ ਗੱਲ ਦੱਸਾਂ, ਕਈ ਬੰਦਿਆਂ ਨੂੰ ਐ ਹੁੰਦਾ ਵੀ ਖਾਨੀ ਊਂ ਹੀ ਕਹੀ ਜਾਂਦੇ ਆ, ਊਂ ਹੀ ਕਹੀ ਜਾਂਦੇ ਆ।
ਹਾਂ ਹਾਂ ਹਾਂ, ਪਰ ਸਿੰਘਾਂ ਦੀ ਜ਼ਬਾਨ ਹੁੰਦੀ ਆ ਨਾ, ਫਿਰ ਸਿੰਘ ਨਹੀਂ ਨਾ ਊਂ ਕਹਿੰਦੇ।
ਹਾਂ ਹਾਂ ਹਾਂ। ਬਾਕੀ ਸਿਰੇ ਮੈਂ ਤਾਂ ਸੁਣਿਆ ਰਾਮਿਆ ਹੋਰ ਕਹਿੰਦੇ ਵੀ ਇਹਨਾਂ ਨੂੰ ਖਰਚਾ ਖੁਰਚਾ ਵੀ ਕਹਿਤਾ ਸੀ ਸਿੰਘਾਂ ਨੇ ਵੀ ਅਸੀਂ ਖਰਚਾ ਦੇਵਾਂਗੇ।
ਹਾਂ ਹਾਂ, ਹੋ ਸੁਣੀ ਆ ਗੱਲ ਮੈਂ ਵੀ, ਪਰ ਉਹ ਕਹਿੰਦੀ ਵੀ ਮੈਂ ਨਹੀਂ ਸੁਧਰਨਾ ਬਾਈ ਫਿਰ ਹੁਣ।
ਹਾਂ ਉਹ ਭਾਈ ਗੱਲ ਸੁਣ ਲਾ ਮੇਰੀ, ਨਾਲੇ ਤਾਂ ਆਪ ਦੀ ਜਾਨ ਗਵਾਈ, ਨਾਲੇ ਗੱਲ ਸੁਣ ਲਾ ਮੇਰੀ ਪੰਜਾਬ ਦੀ ਸਭਿਅਤਾ ਸੀ ਜਿਹੜੀ ਉਹਨੂੰ ਬਰਬਾਦ ਕੀਤਾ, ਤੇ ਨਾਲੇ ਜਿਹੜੇ ਆ ਮੁੰਡੇ ਕੋਈ ਚੰਗੇ ਆ ਵੀਡੀਓ ਪਾਉਂਦੇ ਸੀ ਉਹਨਾਂ ਤੇ ਵੀ ਅਸਰ ਪੈ ਗਿਆ, ਆਪਣੇ ਵਰਗਿਆਂ ਤੇ ਵੀ ਪੈ ਗਿਆ।
ਹਾਂ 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 ਹਾਂ, ਪੂਰਾ ਬਈ ਪੂਰਾ। ਹਾਂ ਹਾਂ,
ਹੈ। ਅਗਲਾ ਗੱਲ ਸੁਣ, ਇੱਕ ਚੋਰ ਹੁੰਦਾ ਉਹਨੂੰ ਸਾਰੇ ਚੋਰ ਨਿਗਾਹ ਨਾਲ ਵੇਖਣ ਲੱਗ ਜਾਂਦੇ ਹੈ।
ਇਹਦਾ ਗੱਲ ਹੈਗੀ। ਹਾਂ,
ਹੁਣ ਆਪਾਂ ਨੂੰ ਆਪਾਂ ਕੋਈ ਲੈਕਚਰ ਤਾਂ ਫਲਾਉਣੇ, ਆਪਾਂ ਕੋਈ ਸਰਦਾਰ ਵਾਲੀਆਂ ਗੱਲਾਂ ਦੱਸਦੇ ਆ, ਉਹ ਖੇਤੀਬਾੜੀ ਦੀਆਂ ਦੱਸਦੇ ਆ, ਤੇ ਉਹ ਆਪਾਂ ਨੂੰ ਵੀ ਗੱਲ ਸੁਣਨਾ ਮੇਰੀ ਉਸੇ ਰੱਸੀ ਮੜ ਦਿੰਦਾ, ਮੜਿਆ ਜਾਂਦਾ।
ਇਹਦਾ ਗੱਲ। ਹਾਂ ਹਾਂ
ਗੱਲ ਸੁਣਨਾ ਮੇਰੀ, ਰਾਮਿਆ ਮੜਿਆ ਜਾਂਦਾ।
ਹਾਂ ਹਾਂ, ਇਹਦਾ ਗੱਲ ਹੈਗੀ। ਉਹ ਤਾਂ ਫਿਰ ਅਗਲੇ ਨੂੰ ਆਇਆ ਹੁੰਦਾ ਵੀ ਸਾਰੇ ਯੂਟਿਊਬਰ ਯਾਰ ਇਹ ਵੀ ਆਈ ਆ।
ਅਗਲਾ ਕਹਿੰਦਾ ਗੱਲ ਸੁਣਾ, ਹਾਂ ਠੀਕ ਹੈ ਨਾ।
ਹਾਂ
ਤੇ ਹੁਣ ਉੱਥੋਂ ਗੱਲ ਸੁਣ ਮੇਰੀ, ਟਰਾਲੀਆਂ ਤਾਂ ਭਾਵੇਂ ਧਰਨਾ ਤੋਂ ਕੋਈ ਲਿਆ ਆ, ਪਰ ਨਾ ਸਰਕਾਰਾਂ ਦਾ ਲੱਗੇ ਵੀ ਇਹ ਚੱਕ ਲਿਆ ਜੀ, ਫਲਾਨਾ ਚੱਕ ਲਿਆ ਕਿ ਨਹੀਂ, ਇਹ ਬਦਨਾਮ ਹੋ ਜਾਂਦਾ ਬੰਦਾ।
ਹਾਂ ਹਾਂ, ਬਦਨਾਮ ਤਾਂ ਹੋਏ, ਸਹੀ ਗੱਲ। ਹਾਂ,
ਹੁਣ ਆਪਾਂ ਵੀ ਹੁਣ ਕੰਮ ਕਿੱਡੇ ਉਹ ਕਰਦੇ ਆ।
ਚੱਲ ਤਾਇਆ, ਮੈਂ ਲਾਦਾ ਯਾਰ ਟਰਾਲੀ 'ਚ ਪੱਠੇ ਫਿਰ। ਚੰਗਾ।
ਹਾਂ ਲਾਦਰਾ ਸ਼ੇਰਾ, ਇੱਕ ਮੈਂ ਤੈਨੂੰ ਗੱਲ ਦੱਸਦਾ, ਹੁਣ ਨਾ ਮੋਬਾਈਲ ਵੇਖਣ ਲੱਗ ਜੀ, ਬਹੁਤ ਵੇਖ ਲਿਆ।
ਹਾਂ ਹਾਂ, ਨਹੀਂ ਨਹੀਂ, ਹੁਣ ਨਹੀਂ ਵੇਂਦਾ ਮੈਂ।
ਹਾਂ, ਤੇ ਨਾਲੇ ਉਹਨਾਂ ਨੂੰ ਕਹਿ ਦੀ ਝੋਨੇ ਵਾਲਿਆਂ ਨੂੰ ਵੀ ਤਾਏ ਨੇ ਕਿਹਾ ਪਰਸੋਂ ਲੱਗਾਂਗੇ।
ਹਾਂ, ਠੀਕ ਆ, ਕੋਈ ਨਹੀਂ, ਚੱਲ।
ਹਾਂ, ਤੇ ਮੁੰਡਾ ਆ ਜਾਊਗਾ ਨਾਨਕਿਆਂ ਤੋਂ।
ਉਹ ਆਹੋ, ਨਾਲ ਹੀ ਲੱਗੇ ਪਏ ਆ ਉਹ, ਦੂਜੇ ਪਾਸੇ ਕਹਿ ਦਿੰਦਾ ਮੈਂ ਉਹਨਾਂ ਨੂੰ।
ਹਾਂ ਹਾਂ, ਨਾਲੇ ਤੇਰਾ ਛੋਟਾ ਬਾਈ ਆਜੂ ਨਾਨਕਿਆਂ ਤੋਂ, ਤੇ ਉਹ ਕੱਦੂ ਕੁੱਦੂ ਕਰ ਦੂਗਾ।
ਠੀਕ ਆ, ਠੀਕ ਆ, ਠੀਕ ਆ।
ਤੇ ਐਂ ਕਰੀ, ਉਥੋਂ ਕੱਦੂ ਤੋੜ ਲਈ ਦੋ ਤਿੰਨ।
ਹਾਂ, ਆਹੋ,
ਹਾਂ, ਹੁਣ ਤਾਂ ਰਾਮਿਆ ਕੰਮ ਟੇਢਾ ਹੋਇਆ ਪਿਆ।
ਉਹ ਕੋਈ ਨਹੀਂ, ਹੋਰ ਵੱਲਾਂ ਤੇ ਲੱਗਣ ਲੱਗੇ ਕੁਛ ਹੈ।
ਹਾਂ, ਖੇਤ ਜਾਈਦਾ, ਖੇਤ ਜਾਈਦਾ ਤਾਂ ਵੀ ਕੱਦੂ, ਘਰੇ ਆ ਕੇ ਗੱਲ ਸਾਂ ਪਤੀਲੇ 'ਚ ਵੇਖੀਦਾ ਤਾਂ ਵੀ ਕੱਦੂ।
ਹਾਂ, ਠੀਕ ਆ।
ਮੇਰੇ ਹਿਸਾਬ ਨਾਲ ਹੁਣ ਤਾਂ ਬੱਲਾਂ ਢਿੱਡ 'ਚ ਹਰੀਆਂ ਹੋਣਗੀਆਂ।
ਅੱਛਾ ਆ ਤਾਇਆ, ਉਹ ਗੱਲ ਹੋ ਗਈ ਯਾਰ ਊਂ ਤਾਂ ਇਹ ਕਹਿੰਦੇ ਪੁਰਾਣੀ ਕਹਾਵਤ ਹੈ, ਕਹਿੰਦੇ ਆਜ ਵੀ ਕਦੂਆ ਕੱਲ ਵੀ ਕਦੂਆ, ਕਦੂਆ ਹੁਆ ਪ੍ਰਧਾਨ ਜੀ ਉਹ।
ਹਾਂ, ਕੀ ਗੱਲ ਹੋ ਗਈ? ਹਾਂ, ਕਦੂਆ ਹੋਇਆ ਪ੍ਰਧਾਨ ਜੀ ਉਹ।
ਹਾਂ ਹਾਂ, ਹੁਣ ਕੱਦੂ ਪ੍ਰਧਾਨ ਹੋ ਗਿਆ।
ਹਾਂ, ਕੱਦੂ ਪ੍ਰਧਾਨ ਆ ਭਾਈ ਅੱਜ ਕੱਲ। ਹਾਂ ਹਾਂ ਹਾਂ, ਇਹ ਮੈਂ ਤੈਨੂੰ ਗੱਲ ਦੱਸਦਾ ਸ਼ੇਰਾ, ਕੰਮ ਤਾਂ ਜਿਹੜਾ ਹੋਣਾ ਉਹੀ ਹੋਣਾ, ਤੇ ਗਰਮੀ ਨਾ ਲਵਾ ਲਈ ਉੱਥੇ ਪੱਠੇ ਵੱਢ ਕੇ ਨਾ ਤੇ ਆ ਜੀ ਟਰੈਕਟਰ ਤੇ ਲੱਦ ਕੇ।
ਹੂੰ, ਹਾਂ, ਨਹੀਂ ਨਹੀਂ ਨਹੀਂ, ਚੱਲ ਮੈਂ ਆ ਗਿਆ ਬਸ।
ਹਾਂ, ਤੇ ਨਾਲੇ ਉਹਨਾਂ ਨੂੰ ਕਿਹਾ ਹੀ ਵੀ ਤਾਏ ਨੇ ਕਿਹਾ ਪਰਸੋਂ ਲੱਗਾਂਗੇ ਝੋਨੇ ਨੂੰ।
ਚੰਗਾ, ਉਹ ਕਹਿ ਆਊਂਗਾ। ਠੀਕ ਆ,
ਹਾਂ, ਚੰਗਾ।
ਆਹੋ ਜਾਨਾ ਮੈਂ।